ਆਓ ਭਾਈ ਗੁਰਚਰਨ ਸਿੰਘ ਜੀ ਜਬ ਜੀਆਂ ਦੇ ਦਰਸ਼ਨ ਕਰ ਰਹੇ ਫਤਿਹ ਬਲਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ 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 ਪਿਆਰ ਤੈ ਆਖੋ ਜੀ ਧੰਨ ਬਾਬਾ ਫੇਰ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਦੁਰੈਣ ਸਭਾਈ ਸੁਆਗਮ ਦੇ ਵਿੱਚ ਸਤਿਗੁਰ ਦੀ ਪਿੱਤਰ ਹਜੂਰੀ 'ਚ ਪਹੁੰਚੇ ਹੋ ਸਤਿਗੁਰ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਓ ਜਿਹਨੇ ਇੱਥੇ ਬੈਠੇ ਹੋ ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਜਿਹੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਰਾਮ ਸਰ ਦੀ ਇਹ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰ ਜੀ ਨੇ ਗੁਰੂ ਅਰਜਨ ਦੇਵ ਜੀ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਠੀ ਕੀਤੀ। ਤੇ ਭਾਈ ਗੁਰਦਾਸ ਜੀ ਨੂੰ ਆਖਿਆ ਭਾਈ ਗੁਰਦਾਸ ਜੀ ਆਓ ਬਾਣੀ ਨੂੰ ਜੁਦਾ ਕਰੀਏ ਮੀਨੇ ਪਾਉਣ ਲੱਗੇ ਤੇ ਰਲਾ ਆਓ ਬਾਣੀ ਨੂੰ ਜੁਦਾ ਕਰੀਏ ਮੀਨੇ ਪਾਉਣ ਲੱਗੇ ਤੇ ਰਲਾ ਨਿਆੜੀ ਕਰ ਧਰੀਏ ਸਤ ਸੰਗਿਏ ਕਿਉਂ ਇਹ ਲੋੜ ਪਈ ਸਾਰੀ ਬਾਣੀ ਇੱਕ ਜਗਤ ਇਕੱਠੀ ਕਰਨ ਦੀ ਉਸ ਵੇਲੇ ਜੋ ਬਾਬਾ ਪ੍ਰਿਥੀ ਚੰਦ ਦਾਸ ਪੁੱਤਰ ਮਿਹਰਬਾਨ ਸੀ ਨਾ ਉਹਨੇ ਵੀ ਆਪਣੀ ਕਵਤਾ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਪਾਤਸ਼ਾਹ ਦੀ ਮੋਹਰ ਲਾਉਂਦਾ ਸੀ ਉਹ ਵੀ ਹੁਣ ਤੁਸੀਂ ਕਈ ਵਾਰ ਪੰਜਾਬ ਦੀਆਂ ਟਰਾਲੀਆਂ ਟਰੱਕਾਂ ਤੇ ਇਹ ਲਾਈਨ ਪੜੀ ਹੋਵੇਗੀ ਨਾਮ ਖੁਮਾਰੀ ਨਾਨਕ ਚੜੀ ਰਹੇ ਦਿਨ ਰਾਤ ਸ਼ਾਇਦ ਕਈਆਂ ਨੂੰ ਨਾਮ ਪਤਾ ਹੋਵੇ ਇਹ ਲਾਈਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਆ। ਇਹ ਕੱਚੀ ਬਾਣੀ ਜੇ। ਇੱਕ ਇਹ ਲਾਈਨ ਲਿਖੀ ਹੁੰਦੀ ਟਰੱਕਾਂ ਦੇ ਮਗਰ ਟਰਾਲੀਆਂ ਮਗਰ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਦੂਸਰੀ ਇਹ ਲਿਖੀ ਹੁੰਦੀ ਨਾਨਕ ਨੀਵਾ ਜੋ ਚਲੇ ਲੱਗੇ ਨ ਤਤੀ ਵਾਓ ਇਹ ਵੀ ਕੱਚੀ ਬਾਣੀ ਹੈ। ਇੱਕ ਅਸੀਂ ਜਦੋਂ ਵਿਆਹ ਸ਼ਾਦੀਆਂ ਦੇ ਕੋਈ ਖੁਸ਼ੀ ਦੇ ਜਦੋਂ ਕਾਰਡ ਆਉਂਦੇ ਆ ਨਾ ਉਦੇ ਉੱਪਰ ਇੱਕ ਲਾਈਨ ਲਿਖੀ ਹੁੰਦੀ ਆ ਸਤਗੁਰੂ ਦਾਤੇ ਕਾਜ ਰਚਾਇਆ ਆਪਣੀ ਮੇਰ ਕਰਾਈ ਇਹ ਵੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਇਹ ਵੀ ਕੱਚੀ ਬਾਣੀ ਹੈ ਵੇਖ ਲਓ ਉਦੋਂ ਦੀ ਗੱਲ ਹੋਰ ਹੈ ਅੱਜ ਵੀ ਸਾਡੇ ਕਈ ਵੀਰਾਂ ਨੂੰ ਭੋਲੇ ਭਾਲੇ ਗੁਰਸਿੱਖਾਂ ਨੂੰ ਅੱਜ ਵੀ ਨਹੀਂ ਪਤਾ ਕੱਚੀ ਬਾਣੀ ਕਿਹੜੀ ਹੈ ਕਿ ਸਤਗੁਰੂ ਦੀ ਬਾਣੀ ਕਿਹੜੀ ਹੈ ਭਲੇਖੇ ਦੇ ਨਾਲ ਹੀ ਉਹ ਲੈਣਾ ਛਾਪੀ ਜਾਂਦੇ ਨੇ ਸਤ ਸੰਗਿਓ ਫਿਰ ਸਤਗੁਰੂ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਬਾਣੀ ਲਿਖਵਾਉਣੀ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਸਤਗੁਰ ਨੇ ਆਪਣੇ ਮਬਾਰਕ ਹੱਥਾਂ ਦੇ ਨਾਲ ਮੂਲ ਮੰਤਰ ਦਾ ਜਾਪ ਆਪ ਲਿਖਿਆ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਕੋਲੋਂ ਬਾਣੀ ਲਿਖਵਾਈ। ਕਲਮਾ ਦੀ ਸੇਵਾ ਕਰਨ ਵਾਲੇ ਨੇ ਭਾਈ ਬੰਨੋ ਜੀ। ਉਹ ਸਾਰੀ ਕਲਮਾ ਦੀ ਸੇਵਾ ਕਰਦੇ ਨੇ। ਸਤਸੰਗਿਓ ਜਦੋਂ ਸਾਰੀ ਬਾਣੀ ਲਿਖੀ ਗਈ ਇਹ ਗ੍ਰੰਥ ਤਿਆਰ ਹੋ ਗਿਆ ਜਿਹਦਾ ਨਾਮ ਰੱਖਿਆ ਆਦ ਗ੍ਰੰਥ ਸਾਹਿਬ ਉਹਦੇ ਅਜੇ ਗੁਰਤਾ ਗੱਦੀ ਨਹੀਂ ਮਿਲੀ ਫਿਰ ਨਗਲ ਕੀਰਤਨ ਦੇ ਰੂਪ ਦੇ ਵਿੱਚ RAM ਸਰ ਦੀ ਧਰਤੀ ਤੋਂ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ ਗੁਰੂ ਰਾਮਦਾਸ ਦੇ ਘਰ ਸਤਗੁਰ ਜੀ ਦਾ ਸਰੂਪ ਲੈਂਦਾ ਗਿਆ ਬਾਬਾ ਬੁੱਢਾ ਸਾਹਿਬ ਨੇ ਆਪਣੇ ਸਿਸਤੇ ਵਿਰਾਜਮਣ ਕੀਤਾ ਗੁਰੂ ਅਰਜਨ ਦੇਵ ਜੀ ਚੌਰ ਸਾਹਿਬ ਕਰਦੇ ਪਏ ਨੇ ਸੁਰਤੀ ਨਾਲ ਦਾਰੇ ਕਰਿਓ ਇੱਥੇ ਵੀ ਸਤਗੁਰ ਜੀ ਨੇ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਸਾਨੂੰ ਇਸ਼ਾਰਾ ਕੀਤਾ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਤਾਂ ਉਸ ਵੇਲੇ ਬਾਬਾ ਬੁੱਢਾ ਸਾਹਿਬ ਨੇ ਹੁਕਮਨਾਮਾ ਲਿਆ ਹੁਕਮਨਾਮਾ ਆਇਆ ਸੁਹੀ ਮਹੱਲਾ ਪੰਜਵਾਂ ਸੰਤਾ ਕੇ ਕਾਰਜ ਆਪ ਖਲੋਵਾ ਹਰ ਕੰਮ ਕਰਾਵਨ ਆਇਆ RAM ਉਪਰੰਤ ਕੀਰਤਨ ਹੋਇਆ ਸ਼ਾਮ ਨੂੰ ਰਹਿ ਰਾਸ ਦਾ ਪਾਠ ਹੋਇਆ ਫੇ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸੁਖਾ ਸੰਜਟ ਸਤਗੁਰੂ ਦੇ ਹੋਏ ਹੋਇਆ ਅਕਾਲ ਤਖਸਾਲ ਜਿੱਥੇ ਅੱਜ ਗੁਰਦੁਆਰਾ ਕੋਠਾ ਸਾਹਿਬ ਹੈ ਉੱਥੇ ਬੜਾ ਸੁੰਦਰ ਪਲੰਘ ਢਾ ਕੇ ਉੱਤੇ ਸੁੰਦਰ ਵਿਸ਼ਾਈ ਕਰਕੇ ਸਤਗੁਰ ਦੇ ਸਰੂਪ ਦਾ ਸੁਖ ਅਸਲ ਹੋਇਆ ਜੀ ਤੇ ਕੁਝ ਸਿੱਖ ਸਤਗੁਰੂ ਦੀ ਨਵਾਕਨ ਲਗੇ ਸਤਗੁਰੂ ਜੀ ਕੋਲ ਤੁਹਾਡਾ ਪਲੰਘ ਵੀ ਢਾ ਦिए ਤੇ ਗੁਰੂ ਅਰਜਨ ਦੇਵ ਪਤਾ ਜੀ ਕਹਿੰਦੇ ਪੋਥੀ ਪਰਮੇਸ਼ਰ ਦਾ ਥਾਨ ਭਾਈ ਗੁਰਦਾਸ ਜੀ ਲਿਖਦੇ ਨੇ ਸਤਗੁਰ ਮੈਂ ਸ਼ਬਦ ਸ਼ਬਦ ਮੈਂ ਸਤਗੁਰ ਹੈ ਨਿਰਗੁਣ ਗਿਆਨ ਧਿਆਨ ਸਮਝਾਵੇ ਜੀ ਕਹਿੰਦੇ ਸਤਗੁਰ ਦੇ ਵਿੱਚ ਤੇ ਸ਼ਬਦ ਵਿੱਚ ਕੋਈ ਭੇਦ ਨਹੀਂ ਸਤਗੁਰੂ ਮੈਂ ਸ਼ਬਦ ਸ਼ਬਦ ਮੈਂ ਸਤਗੁਰ ਹੈ ਨਿਰਗੁਣ ਗਿਆਨ ਧਿਆਨ ਸਮਝਾਵੇ ਜੀ ਇਹ ਭਾਈ ਗੁਰਦਾਜੀ ਆਪਣੇ ਕਵਿਤਾ ਚ ਲਿਖਦੇ ਨੇ ਸਤ ਸੰਗਿਓ ਫਿਰ ਸਤਗੁਰ ਜੀ ਕਹਿੰਦੇ ਮੇਰਾ ਸਾਡਾ ਜ਼ਮੀਨ ਤੇ ਅਸਣ ਲਾ ਦਿਓ ਸਤਗੁਰੂ ਉਸ ਦਿਨ ਤੋਂ ਜ਼ਮੀਨ ਦੇ ਉੱਪਰ ਹੀ ਸਤਗੁਰ ਨੇ ਆਰਾਮ ਕੀਤਾ ਅੱਜ ਵੀ ਅਕਾਲ ਤਖਤ ਸਭ ਚਲੇ ਜਾਓ ਜਿੱਥੇ ਸਤਗੁਰ ਦਾ ਸੁੱਖ ਅਸਣ ਹੁੰਦਾ ਹੈ ਵੇਖੋ ਕਦੇ ਪਲੰਗ ਦੇ ਥੱਲੇ ਰੋਜ਼ਾਨਾ ਇੱਕ ਚਿੱਟੀ ਚਾਦਰ ਵਿਛਾਈ ਜਾਂਦੀ ਹੈ ਭਾਵਨਾਵਾਂ ਵਾਲੇ ਫਿਰ ਦਰਸ਼ਨ ਕਰਦੇ ਨੇ ਗੁਰੂ ਅਰਜਨ ਦੇ ਪਿਤਾ ਜੀ ਅੱਜ ਵੀ ਥੱਲੇ ਆਰਾਮ ਦੇ ਵਿੱਚ ਨੇ ਆਸਣ ਤੇ ਬੈਠੇ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਪਲੰਗ ਦੇ ਉੱਪਰ ਬਿਰਾਜਮਾਨ ਨੇ ਸੁਰਤੀ ਦਾ ਅੱਜ ਵੀ ਭਾਵਨਾਵਾਂ ਵਾਲੇ ਦਰਸ਼ਨ ਕਰਦੇ ਨੇ ਸਤ ਸੰਗਿਓ ਫਿਰ 1700 ਅੜ ਦੇ ਵਿੱਚ ਨਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਨੂੰ ਆਖਣਗੇ ਉਹ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਕੋਈ ਦੇ ਧਾਰੀ ਗੁਰੂ ਨਹੀਂ ਹੋਵੇਗਾ ਸਤਗੁਰੂ ਸਾਡਾ ਫੇਰ ਗੁਰੂ ਕੌਣ ਹੋਵੇਗਾ ਸਤਗੁਰ ਜੀ ਆਖ ਨੇ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧੜੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਤਗੁਰ ਜੀ ਫੇਰ ਸਾਡੇ ਗੁਰੂ ਕੌਣ ਹੋਣਗੇ ਉਸਤੇ ਗਿਆਨੀ ਗਿਆਨ ਸਿੰਘ ਜੀ ਫੇਰ ਲਿਖਦੇ ਨੇ ਸਤਗੁਰ ਜੀ ਕਹਿੰਦੇ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਬੋਲੋ ਗੁਰੂ ਮਾਨਿਓ ਤਕੋਦੇ ਸਿੱਖਾਂ ਦੇ ਚਿਹਰੇ ਤੇ ਨਾ ਤਰੀ ਉਦਾਸੀ ਆ ਗਈ ਕਹਿੰਦੇ ਸਤਿਗੁਰੂ ਜੀ ਤੁਹਾਡੇ ਨਾਲ ਅਸੀਂ ਗੱਲਾਂ ਵੀ ਕਰਦੇ ਆ ਤੁਹਾਨੂੰ ਬੇਨਤੀ ਰੂਪ ਸਵਾਲ ਵੀ ਕਰਦੇ ਆ ਤੁਸੀਂ ਜਵਾਬ ਦਿੰਦੇ ਹੋ ਤੇ ਤੁਸੀਂ ਕਹਿੰਦੇ ਅੱਜ ਤੋਂ ਬਾਅਦ ਤੁਹਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ ਇਹ ਕਿਹੋ ਜਿਹੇ ਗੁਰੂ ਹੋਣਗੇ ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰਪੀਤਮ ਜੀ ਆਖਣ ਲੱਗਿਓ ਭਾਈ ਗੁਰਸਿੱਖੋ ਇਹ ਫੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਇਹ ਕਿਹੋ ਜਿਹਾ ਗੁਰੂ ਹੋਣਗੇ ਤੁਸੀਂ ਕਰਾਰਛਾਇ ਦੇਖ ਤਿਆਰ ਕਰੋ ਅਰਦਾਸ ਕਰੋ ਸਤਗੁਰੂ ਹੁਕਮਨਾਮੇ ਵਿੱਚ ਜਵਾਬ ਦੇਣਗੇ ਤੇ ਸਤਸੰਗੀਆਂ ਫਿਰ ਸਿੱਖਾਂ ਨੇ ਕਰਾਰਛਾਇ ਦੇਖ ਤਿਆਰ ਕੀਤੀ ਅਰਦਾਸ ਕੀਤੀ ਗਈ ਸਤਗੁਰਦੇ ਹਜੂਰ ਚ ਖਲੋ ਕੇ ਭੇ ਹੁਕਮਨਾਮਾ ਲਿਆਉ ਕੰਨਾਂ ਮਾ ਪਤਾ ਕਿਹੜਾ ਆਇਆ ਮਾਰੂ ਮੁਹੱਲਾ ਪੰਜਵਾਂ ਖੁੱਲਿਆ ਕਰਮ ਕਿਰਪਾ ਬਈ ठाकुर ਕੀਰਤਨ ਹਰ ਹਰ ਗਾਈ ਸ਼੍ਰਮ ਥਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਪੁਰਖ ਬਿਦਾਤਾ ਸੰਤਨ ਕੀ ਸਰਨਾਈ ਐਸੇ ਹੁਕਮ ਨਾਮੇ ਦੇ ਲੈਣਾ ਨੇ ਜਦੋਂ ਇਹ ਪੰਕਤੀਆਂ ਆਈਆਂ ਨਾ ਸਿੱਖਾਂ ਦੇ ਚਿਹਰੇ ਤੇ ਗੁਰਮੁਖ ਰੌਣਕਾਂ ਆ ਗਈਆਂ ਉਹ ਕਿਹੜੀ ਪੰਕਤੀ ਸੀ ਸੱਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਬੋਲੋ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਖ ਲੱਗੇ ਉਹ ਸਿੱਖੋ ਜਿਹੜਾ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰੇਗਾ ਸ਼ਬਦ ਗੁਰੂ ਧੰਤਨ ਗੁਰੂ ਗ੍ਰੰਥ ਸਾਹਿਬ ਦਾ ਅਭਿਆਸ ਕਰੇਗਾ ਸ਼ਬਦ ਦਾ ਅਭਿਆਸ ਕਰੇਗਾ ਉਹ ਸਿੱਖੋ ਤੁਸੀਂ ਸ਼ਬਦ ਦਾ ਅਭਿਆਸ ਕਰਨਾ ਗੁਰਬਾਣੀ ਦਾ ਅਭਿਆਸ ਕਰਨਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ ਉਹ ਮੇਰੇ ਸਿੱਖੋ ਮੇਰੇ ਸਿੱਖੋ ਅੱਜ ਤੋਂ ਬਾਅਦ ਸ਼ਮਲਾ ਅਭਿਆਸ ਕਰਨਾ ਗੁਰਬਾਣੀ ਦਾ ਅਭਿਆਸ ਕਰਦਾ ਸ਼ਸਤਰ ਵਿਦਿਆ ਦਾ ਅਭਿਆਸ ਕਰਨਾ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ ਤੀਨ ਰੂਪ ਹੈ ਮੋਏ ਕੇ ਸੁਨੋ ਨੰਦ ਜਿਤ ਲਾਏ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੁਹੇ ਸਮਝਾਏ ਸਤਿਗੁਰੂ ਦੇ ਤਿੰਨ ਰੂਪ ਨੇ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੁਹੇ ਸਮਝਾਏ ਸਤ ਸੰਗਿਓ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਬਖਸ਼ਿਸ਼ ਕਰਦੇ ਪਏ ਨੇ ਇਹ ਸਤਗੁਰ ਦੀ ਬਾਣੀ ਪੜ੍ਹ ਕੇ ਕਈ ਬ੍ਰਹਮ ਗਿਆਨੀ ਬਣ ਗਏ ਕਈ ਬ੍ਰਹਮ ਗਿਆਨੀ ਬਣਦੇ ਪਏ ਨੇ ਸਤਗੁਰ ਦੀ ਬਾਣੀ ਪੜ੍ਹ ਕੇ ਬਾਣੀ ਦਾ ਅਭਿਆਸ ਕਰਕੇ ਤ੍ਰਿੰਦੀ ਦੁਨੀਆ ਦਾ ਕਈ ਬ੍ਰਹਮ ਗਿਆਨੀ ਬਣਨਗੇ ਗੁਰਮਖੋ ਭਗਾ ਵਾਲਿਓ ਇੱਕ ਪਿੰਡ ਹੈ ਮਹਾਰਾਸ਼ਟਰ ਦੇ ਵਿੱਚ ਉਹਦਾ ਨਾਮ ਹੈ ਭੋਮਾ گاਉ ਡਾਕਟਰ ਦਲਵਿੰਦਰ ਸਿੰਘ ਦੀ ਗਰੇਵਾਦੀ ਹੋਏ ਨੇ ਉਹਨਾਂ ਕਈ ਵਾਰ ਇਹ ਲੇਖ ਛਾਪਿਆ ਆਪਣਾ ਮੈਂ ਵੀ ਇਹ ਲੇਖ ਪੜਿਆ ਉਹਨਾਂ ਦਾ ਉਹ ਕੀ ਲਿਖਦੇ ਨੇ ਕਹਿੰਦੇ ਪਿੰਡ ਭੋਮਾ گاਉ ਦੇ ਵਿੱਚ 800 ਸਰੀਰ ਰਹਿੰਦੇ ਨੇ 800 ਜੀ ਰਹਿੰਦੇ ਨੇ ਉਹਨਾਂ ਦੇ ਵਿੱਚ ਮੁਸਲਮਾਨ ਵੀ ਨੇ ਹਿੰਦੂ ਵੀਰ ਵੀ ਨੇ ਤੇ ਸਿੱਖ ਵੀਰ ਵੀ ਨੇ ਸਾਰਿਆਂ ਦੀ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਸ਼ਰਧਾ ਹੈ ਇਹ ਪਿੰਡ ਗੁਦਾਵੜੀ ਦੇ ਕੰਡੇ ਤੇ ਹੈ ਪਿੰਡ ਵਾਲਿਆਂ ਦੀ ਸਤਗੁਰ ਤੇ ਬਹੁਤ ਸ਼ਰਧਾ ਹੈ ਬਹੁਤ ਪ੍ਰਾਤਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੱਥ ਲਿਖਤ ਗੁਰਦਵਾਰੇ ਦੇ ਵਿੱਚ ਸੁਭਾਏਮਾਨ ਹੈ ਤੇ ਕਹਿੰਦੇ ਹਰ ਸਾਲ ਜੋ ਲਾਗੇ ਲਾਗੇ ਪਿੰਡ ਨੇ ਨਾ ਉਹ ਪਿੰਡਾਂ ਦੇ ਵਿੱਚ ਗੁਦਾਵੜੀ ਦਾ ਪਾਣੀ ਚੜਦਾ ਜਦੋਂ ਹੜ ਆਉਂਦੇ ਨੇ ਬੜਾ ਨੁਕਸਾਨ ਹੁੰਦਾ ਹੈ ਪਰ ਧੋਮਾਂਗਾ ਉਹਦੇ ਵਿੱਚ ਜਦੋਂ ਗੁਦਾਵੜੀ ਦਾ ਪਾਣੀ ਚੜਦਾ ਨਾ ਇਹ ਪਿੰਡ ਵਾਲੇ ਪਤਾ ਕੀ ਕਰਦੇ ਨੇ ਤੁਹਾਡੀ ਸ਼ਰਧਾ ਹੋਰ ਬਣੇਗੀ ਸਤਗੁਰੂ ਜੀ ਤੇ ਕੀ ਕਰਦੇ ਨੇ ਗੁਰੂ ਘਰ ਜਾਂਦੇ ਨੇ ਸਤਗੁਰੂ ਅੱਗੇ ਅਰਦਾਸ ਕਰਦੇ ਨੇ ਤੇ ਇੱਕ ਗੁਰਮੁਖ ਪਿਆਰਾ ਸਤਗੁਰ ਦਾ ਸਰੂਪ ਆਪਣੇ ਸਰੀਸ ਤੇ ਬਰਾਜਮਣ ਕਰ ਲੈਂਦਾ ਹੈ ਇੱਕ ਚੌਰ ਸਾਹਿਬ ਕਰਦਾ ਹੈ ਸਤਿਗੁਰੂ ਜੀ ਨੂੰ ਪੰਜ ਸਿੰਘ ਅੱਗੇ ਹੁੰਦੇ ਨੇ ਤੇ ਬਾਕੀ ਪਿੰਡ ਵਾਲੇ ਪਿੱਛੇ-ਪਿੱਛੇ ਤੂੰ ਗੁਦਾਵੜੀ ਵੱਲ ਚਾਲੇ ਪਾਉਂਦੇ ਨੇ ਗੁਦਾਵੜੀ ਵੱਲ ਜਾਂਦੇ ਨੇ ਗੁਰਮਕੋ ਜਿੱਥੇ ਗੁਰਬਾਣੀ ਦਾ ਕੀਰਤਨ ਕਰਦੇ ਨੇ ਸ਼ਬਦ ਪੜ੍ਹਦੇ ਨੇ ਤੇ ਨਾਲ-ਨਾਲ ਇਹ ਜਪ ਕਰਦੇ ਨੇ ਪਤਾ ਕੀ ਜਾਪ ਕਰਦੇ ਨੇ ਗੁਰਮਕੋ ਮੇਰਾ ਦੇਲਿਆ ਤੁਸੀਂ ਵੀ ਜਾਪ ਕਰੋ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਆਓ 2 ਮਿੰਟੇ ਜਾਪ ਕਰੀਏ ਫਿਰ ਨਾਲ ਨਾਲ ਜਿਵੇਂ ਸਤਿਗੁਰ ਸੇਵਾ ਲੈਣਗੇ ਸਤਨਾਮ सते गुरू सत ਸਤ ਨਾਮ ਵਾਹਿਗੁਰੂ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸੰਗਤਾਂ ਜਾਪ ਕਰਦਿਆਂ ਕਰਦਿਆਂ ਗੁਰਦਾਬ ਦੇ ਕੰਢੇ ਤੇ ਬਹੁੰਦੀਆਂ ਨੇ ਉੱਥੇ ਸ਼ਬਦ ਕੀਰਤਨ ਕਰਦੀਆਂ ਨੇ ਜਦੋਂ ਕੀਰਤਨ ਕਰਦੀਆਂ ਨੇ ਫਿਰ ਕਿਤੇ ਵਹਿੰਦਿਆਂ ਵਹਿੰਦਿਆਂ ਗੁਦਾਵੜੀ ਦਾ ਪਾਣੀ ਬਿਨਾ ਕੋਈ ਨੁਕਸਾਨ ਕੀਤੇ ਥੱਲੇ ਹੋਣਾ ਸ਼ੁਰੂ ਹੋ ਜਾਂਦਾ ਹੈ ਡਾਕਟਰ ਦਲਵਿੰਦਰ ਸਿੰਘ ਜੀ ਕਦੇ-ਕਦੇ ਇਹ ਸਮਾਂ ਮੈਂ ਆਪਣੀ ਅੱਖਾਂ ਦੇ ਨਾਲ ਵੇਖਿਆ ਕਿਤੇ ਤਦ ਮੈਂ ਇਹ ਲੇਖ ਲਿਖਦਾ ਪਿਆ ਕਿਤੇ ਫਿਰ ਗੁਦਾਵੜੀ ਦਾ ਪਾਣੀ ਥੱਲੇ ਹੋ ਜਾਂਦਾ ਹੈ ਅਸੀਂ ਵੇਖਦੇ ਹੁਣ ਖਤਰਾ ਟਲ ਗਿਆ ਹੈ ਅਸੀਂ ਫਿਰ ਸਤਿਗੁਰਦੇ ਚੰਨੇ ਅਰਦਾਸ ਕਰਦੇ ਆ ਨਾ ਫਿਰ ਵਾਪਸ ਗੁਰੂ ਘਰ ਵੱਲ ਚੱਲੇ ਪਾਉਨੇ ਪਿੰਡ ਵੱਲ ਚੱਲੇ ਪਾਉਨੇ ਆ ਤੇ ਕਦੇ ਵਾਪਸੀ ਫਿਰ ਸਤਿਗੁਰਦੇ ਸ਼ੁਕਰਾਨੇ ਕਰਦੇ ਆ ਤੇ ਵਾਪਸੀ ਪਤਾ ਕੀ ਬੜਦੇ ਆ ਔ ਇੱਕ ਮਿੰਟੇ ਵੀ ਬੜਦੀ ਹੈ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਸਾਹਿਬ ਦੀ ਧੰਨ ਹੈ ਗੁਰੂ ਗ੍ਰੰਥ ਸਾਹਿਬ ਦੀ ਧੰਨ ਹੈ ਗੁਰੂ ਗ੍ਰੰਥ ਸਾਹਿਬ ਦੀ ਧੰਨ ਹੈ ਧੰਨ ਹੈ ਧੰਨ ਹੈ ਸਤ ਸਹਬ ਦੀ ਧੰਨ ਹੈ ਕਹਿੰਦੇ ਸਤਗੁਰੂ ਧੰਨ ਧੰਨ ਕਹਿੰਦੇ ਅਸੀਂ ਗੁਰੂ ਘਰ ਪਉਂਦੇ ਆ ਫਿਰ ਉੱਥੇ ਅਰਦਾਸ ਬੇਨਤੀ ਕਰਦੇ ਆ ਸਤਗੁਰਦੇ ਸ਼ੁਕਰਾਨੇ ਕਰਦੇ ਆ ਤੇ ਡਾਕਟਰ ਦਲਵਿੰਦਰ ਸਿੰਘ ਅਖੀਰ ਤੇ ਲਿਖਦੇ ਨੇ ਕਹਿੰਦੇ 80 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਕਹਿੰਦੇ ਹਰ ਸਾਲ ਜਦੋਂ ਹਰ ਆਉਂਦਾ ਸਮਾਂ ਮੰਦਾ ਨਾ ਪਿੰਡ ਵਾਲੇ ਸ਼ਰਦਾ ਨੇ ਇਸੇ ਤਰ੍ਹਾਂ ਹੀ ਸਤਗੁਰ ਦਾ ਸਰੂਪ ਸੀਸ ਤੇ ਬਰਾਜਮਣ ਕਰਾ ਕੇ ਪੰਜ ਸਿੰਘ ਅੱਗੇ ਕਿਚੌਰ ਸਾਹਿਬ ਕਰਦੇ ਆ ਗੁਰੂ ਦੀਆਂ ਵਡਿਆਈਆਂ ਕਰਦੇ ਕਰਦੇ ਗੁਰਦਆਬੀ ਦੇ ਕੋਲ ਜਾਂਦੇ ਆ ਤੇ ਉੱਥੇ ਅਰਦਾਸ ਬੇਨਤੀ ਕਰਦੇ ਆ ਫਿਰ ਵਾਪਸ ਆ ਕੇ ਸ਼ੁਕਰਾਨਾ ਕਰਦੇ ਆ ਕਹਿੰਦੇ ਅੱਜ ਤੱਕ ਪਿੰਡ ਦਾ ਵਾਲ ਵੀ ਵਿੰਗਾ ਨਹੀਂ ਹੋਇਆ ਕਦੇ ਕੋਲ-ਕੋਲ ਕਿਹ ਪਿੰਡਾਂ ਦਾ ਕਿੰਨਾ-ਕਿੰਨਾ ਨੁਕਸਾਨ ਹੋ ਜਾਂਦਾ ਹੈ ਪਰ ਅੱਜ ਤੱਕ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ ਸਤ ਸੰਗਿਓ ਇਹ ਹੈ ਗੁਰਬਾਣੀ ਦੀ ਮਹਿਮਾ ਇਹ ਸਤਗੁਰ ਦੀ ਮਹਿਮਾ ਸਤਗੁਰ ਦੀ ਵਡਿਆਈ ਇੱਕ ਨਾਮ ਸੁਰਿਆ ਦਾ ਸਮਾਪਤੀ ਕਰੇ ਬੜਾ ਵੱਡਾ ਇੱਕ ਵਿਦਵਾਨ ਹੋਇਆ ਜੀ ਉਹਦਾ ਨਾਮ ਹੈ ਨਕੋਲਸ ਉਹਨੇ ਬੜੀਆਂ ਕਿਤਾਬਾਂ ਪੜੀਆਂ ਬੜੇ ਉਹਨੇ ਗ੍ਰੰਥ ਪੜੇ ਜੀ ਪਰ ਆਤਮਿਕ ਸ਼ਾਂਤੀ ਨਹੀਂ ਉਹਨੂੰ ਮਿਲੀ ਪਾਪ ਮਨ ਦੀ ਸ਼ਾਂਤੀ ਨਹੀਂ ਮਿਲੀ ਅੰਦਰ ਕਲਪਨਾ ਹੈ ਅੰਦਰ ਕਲੇਸ਼ ਹੈ ਇਹ ਥਾਂ ਥਾਂ ਤੇ ਭਟਕਿਆ ਜੀ ਉਹਨੇ ਆਪ ਲਿਖਿਆ ਕਹਿੰਦਾ ਮੈਂ ਜੰਗਲਾਂ 'ਚ ਭਟਕਿਆ ਪਹਾੜਾਂ 'ਚ ਭਟਕਿਆ ਜਿੱਥੇ ਕਿਸੇ ਦੱਸਿਆ ਮੈਂ ਉੱਥੇ ਗਿਆ ਪਰ ਮੈਨੂੰ ਮਨ ਦੀ ਸ਼ਾਂਤੀ ਨਹੀਂ ਮਿਲੀ ਆਤਮਿਕ ਸ਼ਾਂਤੀ ਨਹੀਂ ਮਿਲੀ ਕਹਿੰਦੇ ਇੱਕ ਦਿਨ ਕੋਈ ਭਲਾ ਮਨੁੱਖ ਮੈਨੂੰ ਮਿਲਿਆ ਕਹਿੰਦੇ ਉਹਨੇ ਮੇਰੇ ਦੁਰਦਸ਼ਾ ਵੇਖੀ ਜਦੋਂ ਮੇਰੀ ਅੰਦਰ ਦੀ ਹਾਲਤ ਦੇ ਵੇਖੀ ਮੇਰੇ ਚਿਹਰੇ ਤੇ ਮਜੂਸੀ ਹੈ ਤੇ ਕਹਿੰਦੇ ਉਹਨੇ ਕੀ ਕੀਤਾ ਇੱਕ ਸੁਖਮਣੀ ਸਾਹਿਬ ਦਾ ਗੁਟਕਾ ਸਾਹਿਬ ਅੰਮ੍ਰਿਤ ਬਾਣੀ ਦਾ ਗੁਟਕਾ ਸਾਹਿਬ ਮੈਨੂੰ ਦਿੱਤਾ ਆਖਿਆ ਭਲਿਆ ਜਿੱਥੇ ਇੰਨੀਆਂ ਕਿਤਾਬਾਂ ਤੂੰ ਪੜੀਆਂ ਨੇ ਇੰਨੇ ਤੂੰ ਗ੍ਰੰਥ ਪੜ੍ਹੇ ਨੇ ਉੱਥੇ ਇਹ ਬਾਣੀ ਦਾ ਜਾਪ ਕਰ ਇਹ ਗੁਰਨਾਨਕ ਦੇ ਘਰ ਦੀ ਬਾਣੀ ਹੈ ਗੁਰ ਅਰਜਨ ਦੇਵ ਪਿਤਾ ਵੱਲੋਂ ਇਹ ਉਚਾਰਨ ਕੀਤੀ ਹੋਈ ਹੈ ਇਹ ਬਾਣੀ ਹੈ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਵਿਸਰਾਮ ਕਿਦੇ ਜਦੋਂ ਮੈਂ ਉਹ ਸੁਖਮਣੀ ਸਰ ਦਾ ਗੁਟਕਾ ਸਾਹਿਬ ਲਿਆ ਕਿਦੇ ਫਿਰ ਮੈਂ ਬਾਣੀ ਦਾ ਇਜਾਬ ਕੀਤਾ ਬਾਣੀ ਪੜੀ ਬਾਣੀ ਨੂੰ ਸਮਝਿਆ ਜਦੋਂ ਬਾਣੀ ਨੂੰ ਪੜਿਆ ਬਾਣੀ ਨੂੰ ਸਮਝਿਆ ਤੇ ਕਦੇ ਮੇਰੇ ਅੰਦਰ ਆਨੰਦ ਆ ਗਿਆ ਅੰਦਰ ਖੇੜਾ ਆ ਗਿਆ ਜਿਹੜੀ ਸ਼ਾਂਤੀ ਮੈਨੂੰ ਜੰਗਲਾਂ ਦੇ ਵਿੱਚ ਨਹੀਂ ਮਿਲੀ ਜਿਹੜੀ ਸ਼ਾਂਤੀ ਮੈਨੂੰ ਪਹਾੜਾਂ ਵਿੱਚੋਂ ਨਹੀਂ ਮਿਲੀ ਉਹ ਸ਼ਾਂਤੀ ਮੈਨੂੰ ਗੁਰਨਾਣਕ ਜੀ ਦੀ ਬਾਣੀ ਪੜ੍ਹ ਕੇ ਉਹ ਆਨੰਦ ਮੈਨੂੰ ਮਿਲ ਗਿਆ ਉਹ ਸ਼ਾਂਤੀ ਮੈਨੂੰ ਮਿਲ ਗਈ ਪਾਗਾਂ ਵਾਲੇ ਫਿਰ ਐਡਾ ਬਾਣੀ ਦੇ ਨਾਲ ਪਿਆਰ ਪੈ ਗਿਆ ਨਕੁਲਸ ਦਾ ਇਹ ਬੜਾ ਵੱਡਾ ਵਿਦਵਾਨ ਹੋਇਆ ਇਹ ਪਤਾ ਕੀ ਲਿਖਦਾ ਫਿਰ ਇੱਕ ਦਿਨ ਚੇਲੇਆਂ ਨੂੰ ਕੋਲ ਬੁਲਾਉਂਦਾ ਆਪਣੇ ਕਹਿੰਦਾ ਮੇਰੇ ਚੇਲਿਓ ਮੈਂ ਇੱਕ ਗੱਲ ਤੁਹਾਨੂੰ ਕਹਿ ਚੱਲਿਆ ਜਦੋਂ ਮੇਰੀ ਮੌਤ ਹੋ ਜਾਵੇ ਨਾ ਮੇਰਾ ਸਰੀਰ ਜਦੋਂ ਤੁਸੀਂ ਕਬਰ ਦੇ ਵਿੱਚ ਦਫਨਾਉਣ ਲੱਗੋ ਤੇ ਕੋਲ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਵੀ ਰੱਖਦੇ ਹੋ ਤਾਂ ਕਿ ਮੇਰੀ ਕਲਿਆਣ ਹੋ ਜਾਵੇ ਮੇਰਾ ਇਹ ਸਰੀਰੀ ਬੁਕਤਰ ਹੋ ਜਾਵੇ ਮੇਰਾ ਧਰਤੀ ਤੇ ਆਇਆ ਹੋਇਆ ਸਫਲਾ ਹੋ ਜਾਵੇ ਵੇਖ ਲੋ ਭਾਗਾਂ ਵਲੇ ਕੋ ਸਮਾਂ ਹੈ ਜੰਗਲਾਂ ਦੇ ਭਟ ਗਿਆ ਪਹਾੜਾਂ 'ਚ ਭਟ ਗਿਆ ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਜਦੋਂ ਗੁਰਬਾਣੀ ਪੜੀ ਗੁਰਬਾਣੀ ਸਮਝੀ ਤੋ ਉਦੋਂ ਅੰਦਰ ਦੀ ਸ਼ਾਂਤੀ ਮਿਲ ਗਈ ਅੰਦਰ ਦਾ ਆਨੰਦ ਮਿਲ ਗਿਆ ਅੰਦਰ ਦਾ ਰਸ ਉਦੋਂ ਆ ਗਿਆ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆਓ ਜਿੰਨਾ ਕਸਮਾ ਮਾਪੜਖਾਂ ਵੱਲੋਂ ਹੋਇਆ ਸੀ ਤਰੀਬਨ ਉਹ ਸਮਾਉ ਚੁੱਕਿਆ ਹੈ ਵਿਚਾਰ ਕਰਦੇ ਹਾਂ ਬਿਕਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਿਗੁਰੂ ਜੀ ਬਖਸ਼ਣ ਜੋਗ ਨੇ ਸਤਿਗੁਰੂ ਜੀ ਸਾਧ ਸੰਗਤ ਬਖਸ਼ਣ ਜੋਗ ਹੈ ਸਾਡੇ ਸਤਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਨੇ ਔਰ ਸਾਰੇ ਸਾਥੀਆਂ ਨੇ ਜੋ ਸਟੇਜ ਤੇ ਬੈਠ ਕੇ ਦਾਸ ਨੂੰ ਅਸੀਸਾਂ ਦਿੱਤੀਆਂ ਬਾਬਾ ਤਜਿੰਦਰ ਸਿੰਘ ਜੀ ਉਹਨਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ ਸੰਗਤਾਂ ਨੇ ਬੈਠ ਕੇ ਅਸੀਸਾਂ ਦਿੱਤੀਆਂ ਬਿਸ਼ੇ ਧੰਨਵਾਦ ਸ਼ਬਦ ਗੁਰੂ ਜੁਗੋ ਜੁਗਾ ਟਲ ਤਨ ਤੈ ਗੁਰੂ ਗ੍ਰੰਥ ਸਾਹਿਬ ਜੀ ਦਾ ਜਦ ਨੇ ਆਪਣੀ ਗੋਜ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ ਆਉ ਵਿਚਾਰ ਕਰਦੇ ਇੱਕ ਨੇ ਅਨੇਕਾਂ ਗਲਤੀਆਂ ਪੰਨਾ ਹੋ ਗਈਆਂ ਨੇ ਸਤਿਗੁਰ ਬਖਸ਼ਣ ਜੋਗ ਨੇ ਸੰਗਤ ਬਖਸ਼ਣ ਜੋਗ ਹੈ ਬਖਸ਼ਦੇ ਹੋ ਦੇਹੋ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਗਤ ਪੰਡਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ ਨਿਹਾਲ ਇਹ ਪਾਤਸ਼ਾਹ ਕਹਿੰਦੇ ਆ ਕਿ ਜਿਹੜਾ ਗੁਰਬਾਣੀ ਦੇ ਸ਼ਬਦਾਂ ਨੂੰ ਪੜ੍ਹਦਾ ਹੈ ਗਾਉਂਦਾ ਤੇ ਸੁਣਦਾ ਉਹ ਨਿਹਾਲ ਹੋ ਜਾਂਦਾ ਸੋ ਉਸੇ ਗੁਰਬਾਣੀ ਦੀ ਕਥਾ ਵਿਚਾਰ ਕਰ ਰਹੇ ਸਨ ਅਤੀ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਬਹੁਤ ਬਹੁਤ ਧੰਨਵਾਦ ਕਰਦੇ ਆਂ